ਬਾਬਾ ਵਹਿਮ ਨਾ ਕਰ, ਬੱਕਰੀਆਂ ਸਸਤੀਆਂ ਮਿਲ ਜਾਣ ਆਪਾਂ ਨੂੰ, ਵਹਿਮ ਨਾ ਕਰ। ਬੱਕਰੀ ਦਾ ਕੁਛ ਨਹੀਂ ਮਾੜਾ ਹੁੰਦਾ ਹੁੰਦਾ, ਬੱਕਰੀ ਦੀ ਤਾਂ ਸੇਵਾ ਮਾੜੀ ਹੈ।
ਆ ਮਗਰ ਦਾ ਪੂਰਾ ਪੱਟਾ ਦਾ ਮਗਰ ਪਕੜੀ।
ਬਈ ਮਰਾ ਜਿਹਾ ਇਧਰੋਂ।
ਉਹ ਵੱਡੀ ਬੱਕਰੀ ਉਹ ਉਹ
ਉਹ ਬਾਈ ਦੀ ਗੱਡੀ ਕਿੱਥੇ ਖੜੀ ਆ? ਜਿਹੜੇ ਨੇ ਪਰਸ ਲਈ ਸੀ।
ਇੱਧਰ ਹੈ।
ਇਹ ਤਾਂ ਦੰਦ ਹੀ ਕਸਾਈ ਖੜੀ ਹੈ।
ਕੋਈ ਨੀ, ਦੰਦ ਕਸਾਏ ਵਾਲਾ ਮੁੱਲ ਕਰ ਦਾਂਗੇ ਆਪਾਂ। ਠੀਕ ਹੈ ਬਾਈ। ਹਾਂ,
ਉਹ ਵੇਖ ਲਾ,
ਓਏ
ਥੱਲੇ ਬੈਠੀ ਉਹ ਵੇਖ ਲਾ।
ਬਾਲਾ ਬਾਲਾ ਚਿੱਟਾ ਹੈ ਨਾ ਉਹਦੇ
ਤੂੰ ਵਧੀਆ ਦੇਖ ਯਾਰ, ਬਚੇ ਇਹਦੇ ਥੱਲੇ ਕਹਿ ਨਹੀਂ।
ਇਹਦੇ ਮਗਰ ਇੱਕ ਬੱਕਰਾ ਡੱਬਾ ਸੱਜ ਸੱਜਰੀ ਇਹ ਸੂਈ ਵੇਖ ਲਾ, ਦੰਦ ਸੰਗ ਪੱਟ ਕੇ ਜਵਾਨ ਹੀ ਹੈ।
ਇਹ ਕਿਵੇਂ ਹੈ?
ਉਹ ਵੇਖ ਲਾ, ਸ਼ੇਰੀ ਵੇਖ ਲਾ ਜਾ ਕੇ।
ਤੂੰ ਜਿਹੜੀ ਮਰਜ਼ੀ ਦੇਖ ਯਾਰ,
ਉਹ ਵੇਖ ਲਾ,
ਉਹ ਵੀ ਦੇਖ।
ਗੱਲ ਸੁਣ ਵੀ ਵੇਖ ਲਾ, ਥੱਲੇ ਬੈਠ।
ਚੱਲ ਥੱਲੇ ਨੂੰ ਕਿਤੇ ਤੇ ਬੇਤਵਾਰੀ ਹੈ।
ਇਹ ਨਹੀਂ ਯਾਰ, ਆਪਾਂ ਇਹਨੂੰ ਚੈੱਕ ਕਰਾਉਣੀ ਕਿ ਨਹੀਂ ਬਾਈ?
ਧਾਰਾਂ ਮਾਰ।
ਆ ਯਾਰ ਖੋਲ ਲਾ ਬਾਈ ਝੋਲਾ। ਚੱਲ ਉਹ ਵੀ ਵੇਖ ਲਾ ਅਗਲੀ, ਚੱਲ।
ਰਾਜੂ ਲਾਉਣ ਸਾਰਾ ਰਾਜੂ।
ਕਿਵੇਂ ਹੈ ਇਹ, ਟੈਟ ਨਹੀਂ ਹੋਇਆ?
ਬੁੜੇ ਦੀਆਂ ਮੁੱਠੀਆਂ 'ਚ ਤਾਂ ਜਾਨ ਨਹੀਂ, ਧਾਰ ਕਿਵੇਂ ਮਾਰੂ?
ਮੈਂ ਕਿਹਾ ਕਿ ਨਾ ਕਰੀ ਹੀ ਜਾਂਦਾ ਇਹ।
ਨਾ ਪਰੇ ਹੋਈ ਮੈਂ ਮਾਰਾਂ, ਦੇਖੀ ਦੰਦਾਈ ਹੋਣਾ ਚੱਲੇ।
ਹੈ ਠੰਡੀ ਹੈ।
ਹਾਂ, ਜੇ ਦੰਦਾਲੇ ਵਾਂਗੂ ਤਾਂ ਉਹ ਖੜ ਜਾ ਬਾਬਾ, ਓਏ ਬਾਬੇ, ਓ ਖੜ ਜਾ, ਮੈਂ ਧਾਰਾਂ ਮਾਰ ਲਾਂ।
ਚੰਗਾ ਮੈਂ ਕਰੜੀ ਦਾ ਦੁੱਧ ਨਹੀਂ ਚੋਂਦਾ। ਇਧਰ ਆ ਥੱਲੇ।
ਪਰੇ ਹੋ, ਮੈਂ ਥੱਲੇ ਬੈਠ ਕੇ ਧਾਰ ਮਾਰ।
ਇਧਰ ਕਰਕੇ ਰਾਜੂ ਮਾੜੀ।
ਇਹ ਬਾਬਾ ਐ ਮਾਰ ਇਹਦੀ ਧਾਰ ਐ
ਹਾਂ, ਇਹ ਕਿਉਂ ਆਉਂਦੀ ਕਿ ਨਹੀਂ ਆਉਂਦੀ?
ਐ।
ਜਾਨ ਹੈ ਨਹੀਂ ਸਰੀਰ ਚ।
ਇਹ ਤੇ ਤਾਂ ਦੁੱਧ ਹੀ ਨਹੀਂ ਨਿਕਲਿਆ ਬੱਕਰੀ ਦਾ। ਲੈ
ਬੜਾ ਡਰਾਈਵਰ ਤੇ ਵੜ।
ਚੱਲਦਾ ਪੰਤਾਲੇ ਚੋਂ।
ਉਹ ਵੇਖ ਲਾ ਪਹਿਲੀ, ਉਹ ਵੀ ਕਰ ਲਾ ਚੈੱਕ।
ਯਾਰ ਸੇ ਨੂੰ।
ਲੈ ਚੱਲਦੀ ਐ ਫੇਰ ਤੇ ਨਾ ਅਸੀਂ ਕਿਹੜਾ ਧੋਖਾ ਕਰਾਵਾਂਗੇ। ਲੈ ਦੇਖ, ਸਹੀ ਐ। ਹੁਣ ਕਿਹੜੀਆਂ ਕਿਹੜੀਆਂ ਲਵੇਂਗਾ? ਓਏ ਇਹਦਾ ਬੱਚਾ ਕਿਹੜਾ ਬਈ?
ਉਹ ਗੱਡੀ
ਇਹਨੂੰ ਪੁੱਛ
ਅਰੇ ਇਹਦਾ
ਇਹਦਾ ਵੀ ਗੱਡੀ ਜੀ ਸਾਰੇ ਗੱਲ।
ਕਹਿ ਲੈਣੀਆਂ ਨੇ ਤੈਂ
ਜਿਵੇਂ ਜਿਵੇਂ ਦੇਖੀ
ਦੋ।
ਆ ਆ ਵੀ ਸੁਣਨਾ ਕੋਈ ਪਤਾ ਲੱਗ ਆ ਡੱਬੀ ਬੱਕਰੀ।
ਨਹੀਂ ਤਾਂ ਵੀਡੀਓ ਨਹੀਂ ਚੱਲਦੀਆਂ ਆਪਣੀਆਂ ਜਦੋਂ ਕੋਈ ਕੇਸ਼
ਤੂੰ ਇਹਨਾਂ ਨੂੰ ਆਪਦੀ ਪਸੰਦ ਉੱਤੇ ਭਗਾਈਆਂ ਕਰਦੇ ਫਿਰਦੇ ਆ। ਦੋ ਰੁਪਏ ਜੇ ਸਾਡੇ ਜਵਾਕ ਹੀ ਭੁੱਖੇ ਮਰੀ ਗਏ, ਫਿਰ ਅਸੀਂ ਕੀ ਖਾਵਾਂਗੇ?
ਉਹ ਚਿੱਟੀ ਬੱਕਰੀ ਲਾ ਲਾ ਨਾਲ ਹੀ ਚਿੱਟੀ ਚੰਗੀ ਆ।
ਕਮਰ
ਚਿੱਟੀ ਵੀ ਲਵਾ ਦੂੰ ਨਾਲ।
ਨਹੀਂ, ਇਹਨਾਂ ਦੀ ਗੱਲ ਆ।
ਉਹ ਲਵਾ ਦੇਣਾ ਨਾਲ, ਇੱਕ ਆਹ ਲਾ ਦੂੰ ਕਿ ਚਿੱਟੀ ਲਾ ਦੇਣਾ। ਚਿੱਟੀ ਥੱਲੇ ਕੀ ਹੈ?
ਬਹੁਤ ਚੰਗੀ।
ਚੱਲ ਕੋਈ ਨਾ, ਚਿੱਟੀ ਵੀ ਲੈ ਲੂੰਗਾ।
ਬੜੀ ਵਧੀਆ।
ਉਹ ਚਿੱਟੀ ਵੀ ਲੈ ਲੂੰ।
ਚਲੋ ਬੋਲੋ ਮਕਾਓ।
ਦੋਵਾਂ ਦਾ ਬੱਤੀ ਹਜ਼ਾਰ ਲੈ ਲੈ। ਹੋਰ ਕਿੰਨੇ ਦੀ ਇਮਾਨਦਾਰੀ ਤੋਂ?
ਜਿਹੜੇ ਹੈੱਡਫੋਨ ਤਾਂ ਕੋਈ ਕੰਮ ਹੀ ਨਹੀਂ ਕਰਦੇ ਤੇਰੇ।
ਆਂਦਾ ਹੀ ਕਿਨੂੰ ਕਰਾ ਜੀ ਮੁੱਲ ਹੀ ਬਹੁਤ ਥੱਲੇ।
ਤੂੰ ਤਾਂ ਚੁੱਪ ਕਰ ਜਾ ਹੁਣ।
ਦੱਸ। ਉਹ ਨਹੀਂ ਬੋਲਦੇ ਤਾਂ ਮੈਂ ਬੋਲ ਰਿਹਾ। ਉਹਦਾ ਗਰੀਬ ਬੰਦੇ ਨੇ, ਉਹਨਾਂ ਨੂੰ ਕੀ ਵਿਚਾਰਿਆਂ ਨੂੰ ਪੈਸੇ, ਥੋੜੇ ਜਿਹੇ ਪੈਸੇ ਨੇ ਉਹਨਾਂ ਲਵੇ, ਮੈਨੂੰ ਸਾਰੀ ਜੇਬ ਦੀ ਕਹਾਣੀ ਦੱਸੀ ਬੈਠੇ ਨੇ।
ਹੁਣ ਪੂਰਾ ਲੁੱਚੜ ਹੈ।
ਕੋਈ ਲੁੱਚੜ ਨਹੀਂ ਹੈਗਾ। ਓਏ ਨਹੀਂ ਲੁੱਚੜ ਹੈਗਾ।
ਹੈ।
ਨਾ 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 ਨਾ, ਆਹ ਗਰੀਬ ਬੰਦੇ ਨੇ ਉਹ ਵਿਚਾਰੇ।
ਠੀਕ ਹੈ ਜੀ, ਵਧੀਆ।
ਨਾ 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 ਨਾ,
ਬੁੱਢੀ ਦਾ ਕਿਵੇਂ ਪਤਾ ਲੱਗ?
ਜੇ ਇਹਨਾਂ ਨੂੰ ਚੰਗੀ ਮਾੜੀ ਦਾ ਪਤਾ ਹੁੰਦਾ, ਮੈਨੂੰ ਧਾਰ ਲੈਣ ਨੂੰ ਫਸਾਉਂਦੇ ਵਿੱਚ ਆਪ ਇਹਨਾਂ ਲੈ ਲੈਂਦੇ।
ਨਹੀਂ ਹੁੰਦਾ।
ਕਿਉਂ ਵੀ ਉਹ ਨਹੀਂ ਬਥੇਰੇ ਲਾਗੇ ਕਰਨਾ, ਦਲਾਲਾਂ ਨੂੰ ਕੋਈ ਨਹੀਂ ਪੁੱਛਦਾ ਪਾਇਦਾ।
ਉਹ ਭਾਈ ਦਲਾਲ ਨਾਲ ਸੌਦਾ ਨਹੀਂ ਹੁੰਦਾ ਰਾਹ ਨਹੀਂ।
ਵਾਧੂ ਦੇ ਵਹਿਮ ਰਹਿ ਗਏ। ਅਸੀਂ ਵੀ ਪਿੰਡਾਂ ਛੱਡੀਓ ਖੜੇ ਆ ਵੀ ਜਾਓ ਭਾਜੋ, ਜਿੱਧਰ ਗਿਆ ਪਾਣੀ ਉਧਰ ਗਿਆ ਬਾਜ਼ਾਰ, ਫਿਰ ਕਿਹੜਾ ਭੁੱਖੇ ਮਰ ਜਾਂਗੇ। ਕਿਉਂ ਜੀ? ਸਾਨੂੰ ਕਹਿ ਕੇ ਕਰਕੇ ਸੌਦਾ ਫਿਰ ਵੀ ਝੁੱਗਾ ਚੱਕਣ ਲੱਗੇ ਲੋਕ।
ਨਹੀਂ ਉਹ ਗੱਲ ਮਾੜੀ।
ਵੀ ਨੇ ਚੱਕ ਤੇ ਝੁੱਗੇ, ਇਸ ਦਾ ਛੇਕੜ ਹਟੇਗਾ ਵੀ ਰਹਿਣੇ ਦੋ, ਪਿੰਡਾ ਹੀ ਛੱਡੋ ਸਾਡਾ ਕਿਸੇ ਲੋਟ।
ਓਏ ਵਿੱਕੀ,
ਇਹ ਮੱਥਾ ਮਾਰਨਾ ਵੀ ਕੋਈ ਫਾਇਦਾ ਨਹੀਂਗਾ।
ਬੱਤੀ ਹਜ਼ਾਰ ਦਵਾ ਦਿਆਂ ਦੋਵਾਂ ਦਾ, ਚਿੱਟੀ ਦਾ ਤੇ ਹੋਰ ਕੀ ਮੰਗਦਾ?
ਨਹੀਂ ਨਹੀਂ ਉਹ ਮੁੱਲ ਜ਼ਿਆਦਾ ਲੱਗਿਆ
ਕਿੰਨਾ
ਕੁਛ ਕੋਲੇ ਹੀ ਲੱਗ ਗਿਆ।
ਕੀ ਲੱਗਿਆ
ਪੈਂਤੀ ਹਜ਼ਾਰ ਰੁਪਇਆ ਲੱਗਿਆ ਜੋੜੇ ਦਾ।
ਦੋਵਾਂ ਦਾ? ਸਾਈ ਕੱਢੋ ਨਾ ਓਏ, ਪਾਵਾਂ ਚੂੜੀਆਂ ਬੁੜੇ ਦੇ ਹਰੀਆਂ ਤੇ ਪੀਲੀਆਂ।
ਐਵੇਂ ਕੋਈ ਕੋਈ ਆਈ ਨਹੀਂ।
ਹਾਂ, ਇਹਦਾ ਕੱਲੀ ਦਾ ਕੀ ਮੰਗਦਾ ਹੈ?
ਜਿਹੜੀ ਦਾ
ਇਹਦਾ
ਉਹਦਾ
ਬਾਰਾਂ ਨੂੰ ਛੱਡ, ਸਹੀ
ਤੇਰਾਂ ਹਜ਼ਾਰ।
ਤੇਰਾਂ ਨੂੰ ਵੀ ਛੱਡ।
ਤੇਰਾਂ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ।
ਨਹੀਂ ਆ ਕੋਈ
ਦੱਸ ਦੱਸ ਹੈਂ,
ਲਾ ਕੇ ਵੀ ਤੇਰਾਂ ਤੇਰਾਂ ਹੀ ਗਏ।
ਉਹ ਫਿਲਮ ਦੇਖੀ ਸੀ ਤੂੰ?
ਸੌਦਾ ਕਰਦਾ ਨਾ ਮੈਂ ਤੇਰੀਆਂ ਤਿੰਨਾਂ ਦਾ, ਗੱਲ ਸੁਣ ਲੈ ਮੇਰੀ।
ਬੱਚਾ ਨੂੰ ਸਤਾਈ ਤਰੀਕ ਸਕੂਲੇ ਆਉਣੀ।
ਤਿੰਨੇ ਬੱਕਰੀਆਂ ਵੇਚ ਦਵਾਂ, ਸੁਣਦੀ ਆ ਪੰਚਾਇਤ।
ਸਹੀ ਗੱਲ ਆ।
ਤਿੰਨਾਂ ਦੀ ਦਲਾਲੀ ਮੇਰੀ ਪੰਦਰਾਂ ਸੌ ਰੁਪਏ ਲੈ ਕੇ ਜਾਊਂ, ਮੈਂ ਛੱਡਦਾ ਨਹੀਂ ਤੇਰੇ ਚ।
ਦੇਖੀ ਮੇਰਾ ਢਿੱਡ ਕਿਵੇਂ ਜਾਣਾ ਪੈਂਦਾ ਹੱਥ ਚ ਮੈਂ ਕਿਹਾ ਇਹ ਜਲੂਸ ਕੱਢ ਦਿੰਦਾ ਆਪਣਾ।
ਸੌਦਾ ਕਰਾ ਮੈਥੋਂ, ਨਾ ਕਰਾ ਜੇ ਆਪ ਕਰ ਲਾ ਵਰਸਾਈ।
ਇਹ ਚਲੋ ਇਹ
ਕਿਉਂ ਜੀ?
ਨਹੀਂ, ਉਹਦਾ ਤੇਰਾ ਹੱਕ ਬਣਦਾ ਹੈ।
ਨਹੀਂ ਆ।
ਜਿਹੜੀ ਗੱਲ ਹੈ, ਅੱਜ ਮੈਂ ਵੀ ਠੰਡੇ ਚੁੱਲ੍ਹਿਆਂ ਦਾ ਕੋਈ ਦਿਹਾੜੀ ਨਹੀਂ ਬਣਾਈ, ਫਿਰ ਲਵਿਆ ਕੇ ਖੜਿਆ। ਇਮਾਨਦਾਰੀ ਦੱਸਦੀ, ਇਹਦਾ ਤਾਂ ਦੇਊਂਗਾ ਤੈਨੂੰ, ਉਹਨਾਂ ਨੂੰ ਨਹੀਂ ਪੁੱਛਦਾ, ਗਿਆਰਾਂ ਹਜ਼ਾਰ ਸਿੱਧਾ ਹੀ।
ਨਹੀਂ ਨਹੀਂ, ਕੋਈ ਨਹੀਂ ਆ।
ਲੈਣਾ ਲੈ, ਨਹੀਂ ਲੈਣਾ ਨਾ ਲੈ।
ਨਹੀਂ, ਉਹ ਠੀਕ ਠੀਕ ਆ ਫਿਰ।
ਉਹਨੇ ਗਰੀਬ ਆਦਮੀ ਮੇਰੇ ਤੇ ਵਿਸ਼ਵਾਸ ਕਰਿਆ ਅਗਲੇ ਨੇ। ਇੰਨਾ ਦਾ ਦੇਊਂਗਾ ਤੈਨੂੰ ਚੌਂਤੀ ਹਜ਼ਾਰ
ਨਹੀਂ
ਦੇ ਦੇ, ਇਕੱਠਾ ਮਾਲ ਵਿਕਦਾ ਤੇਰਾ,
ਨਹੀਂ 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 ਨਹੀਂ, ਤੇਰੀ ਵੈਸੇ ਗੱਲ ਸਹੀ ਆ।
ਦੇ ਦੇ।
ਨਹੀਂ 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 ਯਾਰ, ਇਹ ਆਉਂਦੇ ਹੈ ਨਹੀਂ।
ਹੈ ਨਾ ਭਜਾ ਯਾਰ, ਉੱਥੋਂ ਕਾਲੇ ਤੋਂ ਦਵਾ ਦੇਣਾ। ਬੱਕਰੀਆਂ ਆਈਆਂ ਹੀ ਇਹਦੇ ਮਤਲਬ ਦੀਆਂ ਉੱਥੇ ਹੈਗੀਆਂ ਨੇ, ਇੱਕ ਇੱਕ ਬੱਚਾ ਨਹੀਂ ਤਾਂ ਉੱਥੇ ਹੀ ਮਿਲਦੀਆਂ ਨੇ।
ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਉਹਦਾ ਜਵਾਨ ਚੱਲ ਜਿਹੜਾ ਆਂ ਚੱਲ ਹੋਇਆ ਇਹਨਾਂ ਦੀ ਗੱਲ।
ਚਲ ਆ ਜਾ ਰਾਜੂ ਦਾ ਹੋਰ ਬਣ ਜੂ ਇੱਕ।
ਐ ਆ ਵੀ ਚੱਲ ਤੇਰਾ ਮਾਲ ਵਧੀਆ ਤੀ, ਭਾਰੀ
ਮੈਂ ਕਿਹਾ
ਹਾਂ ਹਾਂ ਹਾਂ।
ਤੀਆਂ ਬੱਕਰੀਆਂ, ਭਾਰੀ ਤੀਆਂ।
ਰਾਜੂ ਨੂੰ ਕਿਹਾ ਆ ਜਾ ਇੱਕ ਹੋਰ ਬਣ ਜੂ।
ਦੇ ਦੇ
ਬੱਕਰੀਆਂ ਜਿਹੜੀਆਂ ਮੇਵੜੇ ਵੀ ਚੰਗੇ ਆ।
ਆਇਆ ਰਾਜੂ, ਹੋਰ ਬਣ ਜੂ।
ਦੇ ਦੇ।
ਨਹੀਂ ਦੇ ਦਿੰਦਾ ਮੈਂ।
ਉਹਨਾਂ ਦੇ
ਇਹਦੇ ਥਾਂ ਦਿਖਿਆ ਹੀ ਮਰ ਜੇ, ਧਾਰਾਂ ਮਾਰੀ ਬਾਪਾ ਦੇ ਝੋਲਾ।
ਮੋਮੇ ਦੇਖ ਉਹਦੇ ਮੋਮੇ।
ਗੰਨੇ ਵਰਗੇ ਆਉਂਦਾ ਤਾਂ ਥੋੜੀ ਜੋ ਬੱਕਰੀ ਆਈ ਫਿਰ ਪੱਕੀ ਤਾਜੀ ਹੈ।
ਉਹ ਪਤਾ ਤਾਜੀ ਸੂਈ ਐ, ਦੇ ਦੇ। ਉਹ ਕਿੱਡੀ ਦੂਰੋਂ ਆਏ ਨੇ, ਉਹ ਗਰੀਬ ਬੰਦੇ ਨੇ।
ਅਸੀਂ ਲੈਣਾ ਤੇ ਆਪਾਂ ਵਿੱਚ ਪੰਜ ਸਾਲ ਤੋਂ ਲਏ।
ਕਿਉਂ ਖਾੜੇ ਚੋਂ ਖਾਲੀ ਮੋੜਦਾ ਹੈ?
ਨਹੀਂ ਮੋੜਦੇ, ਵੇਚਣ ਖਾਤਰ ਹੀ ਆਏ ਆ।
ਸਾਰਾ ਕੁਝ ਛੱਡ ਕੇ ਇਮਾਨਦਾਰੀ ਦੱਸ ਦੇ।
ਕੱਢ ਕੇ ਬਿਆਲੀ ਹਜ਼ਾਰ ਦਾ ਜੁੜਾ।
ਕੋਈ ਬਿਆਲੀ ਦਾ ਨਹੀਂ ਵਿਕਦਾ। ਤੂੰ ਹੀ ਕਹਿਣਾ, ਕਹਿੰਦਾ ਪੈਂਤੀ ਲੱਗਿਆ, ਪਤਾ ਨਹੀਂ ਨਾ ਲੱਗਿਆ।
ਲੱਗਿਆ ਇਹ ਜਾ ਯਾਰ ਯਾਰ, ਪੰਜ ਰੁਪਏ ਦਾ ਫਰਕ ਹੋਵੇ ਨਾ ਜ਼ਿੰਮੇਦਾਰ।
ਝੂਠ ਬੋਲਦਾ ਹੈ, ਪਤਾ ਨਹੀਂ ਸੱਚ ਬੋਲਦਾ ਹੈ। ਹੁਣ ਤਾਂ ਦੇਣੀਆਂ ਨੇ।
ਹਾਂ, ਇਹ ਨਹੀਂ ਕਦੀ ਆਖਿਆ ਵੀ ਮੁੱਲ ਲੱਗਿਆ ਤੇ ਤੈਨੂੰ ਕੋਈ ਉੱਥੇ ਬੰਦਾ ਕਹਿ ਦੇ ਕੋਈ।
ਉਹੀ ਤਾਂ ਗੱਲ ਆ, ਤਾਂ ਹੀ ਤਾਂ ਵਿਊ ਨਹੀਂ ਆਉਂਦੇ ਯਾਰ।
ਪੂਰਾ ਹੱਥ ਕਰ, ਪੂਰਾ ਹੱਥ ਕਰ।
ਹਾਂ, ਇਹ ਨਹੀਂ ਆਪਣਾ ਹਿਸਾਬ ਦੱਸ ਦਿਓ ਦੱਸ ਦਿਓ।
ਮੈਂ ਉਹਨਾਂ ਨੂੰ ਨਹੀਂ ਪੁੱਛਦਾ, ਉਹਨਾਂ ਨੂੰ ਤਾਂ ਮੇਰੇ ਤੇ ਭਰੋਸਾ ਹੈ।
ਰਾਜੂ
ਉਧਰ ਹੋ ਮੂਰੇ ਮੁੰਡੇ ਦੇ, ਵੀਡੀਓ ਵਾਲੇ ਦੇ।
ਕੋਈ ਨਹੀਂ, ਕੋਈ ਨੀ।
ਦੇਣੀਆਂ ਨੇ ਦੇਈ, ਨਹੀਂ ਤੇਰੀ ਮਰਜ਼ੀ ਹੈ।
ਪੱਕਾ ਮੁੱਲ ਹੈ।
ਪੱਕਾ ਹੀ ਲਾਉਂ, ਛੱਤੀ ਹਜ਼ਾਰ ਦੀਆਂ ਹੋ ਬਸ।
ਨਹੀਂ ਯਾਰ, ਨਹੀਂ ਨਹੀਂ, ਮੈਂ ਨਹੀਂ ਦੇਂਗਾ ਰਾਜੂ, ਮੰਨ ਜਾ।
ਦੇ ਦੇ, ਦੇ ਦੇ, ਚੰਗਾ ਰਹੇਗਾ।
ਉਹ ਨਹੀਂ ਦੇਂਗਾ ਮੈਂ ਯਾਰ, ਨਹੀਂ ਨਹੀਂ।
ਜਮੀ ਲਖੀਰ ਹੈ, ਜਮਾ ਲਖੀਰ ਕਿੱਥੇ ਹੈ?
ਜਮਾ ਲਖੀਰ ਦੇਖੀ ਯਾਰ, ਤੂੰ ਤੈਨੂੰ ਪਤਾ ਹੀ ਹੈ, ਪਤਾ ਹੀ ਹੈ।
ਨਾ ਮੈਨੂੰ ਨਹੀਂ ਪਤਾ। ਅੱਜ ਨਹੀਂ ਉਹ ਗਰੀਬ ਬੰਦੇ ਮਰਵਾਉਣੇ ਨਹੀਂ ਹੈਗੇ।
ਨਹੀਂ
ਫਿਰ ਤੇਰੀ ਮਰਜ਼ੀ ਹੈ, ਚੱਲੀਏ ਵੀ ਫਿਰ। ਉਹ ਕਾਨੂੰਨ ਸਾਰਾ ਪਤਾ।
ਮੇਰੀ ਤਾਂ ਪਤਾ ਹੀ ਨੇ।
ਕੀ ਹੋ ਗਿਆ?
ਓਏ ਛੱਤੀ ਹਜ਼ਾਰ ਲਾਤਾ ਖਸਮਾ।
ਆਹ
ਇੱਕ ਇੱਕ ਮੇਮਣਾ ਬੱਕਰੀਆਂ ਸਾਡੇ, ਇੱਕ ਆਹ ਬੱਕਰੀ, ਇੱਕ ਉਹ ਬੱਕਰੀ।
ਉਹਨੂੰ ਹੀ ਕਹਿੰਦੇ ਖਾਤਮਾ।
ਅੱਜ ਮੰਦਾ ਹਾਲ ਹੈ।
ਆਹ ਬੱਕਰੀਆਂ
ਕੀ ਆ ਤੋਂ?
ਛੱਤੀ ਹਜ਼ਾਰ, ਇਹ
ਇਹ ਕੀ ਹਾਲ ਹੈ?
ਬਿਆਲੀ ਹਜ਼ਾਰ ਦੀਆਂ ਕਹਿੰਦਾ।
ਬਿਆਲੀ ਹਜ਼ਾਰ, ਛੇ ਦਾ ਫਰਕ ਹੈ।
ਲਓ, ਆਹ ਬੱਕਰੀਆਂ ਨੇ। ਹਾਂ।
ਕੱਢ ਦੇ ਹੁਣ,
ਬੱਕਰੀਆਂ ਵੀ ਚੰਗੀਆਂ ਕਰਕੇ ਚੰਗੀਆਂ ਨੇ।
ਕੱਢ ਦੇ ਹੁਣ।
ਮੈਂ ਤਾਂ ਕੱਢਤਾ ਜਿਹੜਾ ਕੱਢਣਾ ਸੀ।
ਨਹੀਂ, ਧੱਕਾ
ਓਏ ਇੱਧਰ ਆ ਜਾ ਬਈ, ਪੁੱਛੇ ਵੀ ਨਹੀਂ ਬੰਦੇ ਨੇ ਮੇਰੇ ਤੇ ਵਿਸ਼ਵਾਸ ਕਿੰਨਾ ਕੁ ਹੈ?
ਥੋੜਾ ਜਿਹਾ ਧੱਕਾ ਹੈ। ਥੋੜਾ ਜਿਹਾ।
ਧੱਕਾ ਤੂੰ ਲਾ ਦੇ, ਪਹਾੜ ਟਪਾ ਦੇ,
ਮੈਂ ਤਾਂ ਮੈਂ ਤਾਂ ਲਾ ਦੂੰ, ਨਾਲੇ ਉਹ ਖਾ ਦੂੰ।
ਲਾ ਦੇ ਇਮਾਨਦਾਰੀ ਤੋਂ। ਜੇ ਗਲਤ ਹੋਇਆ ਮੈਂ ਭਾਜੂ।
ਹਾਂ।
ਭਾਜੀ
ਹਾਂ ਦੱਸ,
ਮੈਂ ਨਾ ਤੇਰੇ ਹੱਥ ਨੂੰ ਦੱਸਿਆ ਚੰਗਾ।
ਮੇਰੇ ਤੋਂ ਦੱਸਿਆ ਚੰਗਾ ਹੈ।
ਹਾਂ, ਤੂੰ ਹੀ ਦੱਸ ਭਾਈ, ਤੇਰੇ ਹੱਥ ਹੈ।
ਲੈ ਪੱਕਾ ਕੰਮ ਕਰੂੰ ਮੈਂ ਓਏ। ਹਾਂ, ਜੇ ਮੇਰੇ ਤੇ ਵਿਸ਼ਵਾਸ ਹੈ, ਨਹੀਂ ਫੜ ਤੇਰੀ ਸਾਈ।
ਗੱਲ ਸੁਣ ਲਓ ਮੇਰੀ,
ਦੂਰੋਂ ਆਇਆ ਮਾਨ ਕਰਕੇ, ਤੈਨੂੰ ਗਰੀਬ ਨੂੰ ਮਰਵਾਉਂਦਾ ਨਹੀਂ ਹੈਗਾ।
ਨਾ ਇਹਦੀਆਂ ਬਿਆਲੀ ਦੀਆਂ, ਨਾ ਇਹਦਾ।
ਉਰਾਂ ਆ ਜਾ ਬਾਬੇ। ਬਸ ਦੋ ਘੱਟ ਚਾਲੀ ਦੀਆਂ ਹੋ ਗਈਆਂ।
ਪੂਰੇ ਚਾਲੀ ਦੀਆਂ ਹੋ ਗਈਆਂ, ਜੇ ਰੱਖਣੀਆਂ ਰੱਖ ਲਾ।
ਨਾ ਨਾ, ਨਹੀਂ ਨਹੀਂ, ਪਾਲਾ ਸ਼ੇਰ ਹੁਣ, ਪਾਲਾ ਪਾਲਾ ਮਾਲਾ ਪਾਲਾ ਪਾਲਾ ਪਾ ਲਿਆ ਬਸ,
ਹਾਂ, ਮਰਦਾ ਹੈ?
ਨਾ ਸੇਵਕਾ,
ਜਾਂ ਜਮੀ ਮਰਦਾ ਹੈ?
ਪਾ ਲਿਆ ਬਸ, ਛੱਡ ਦੇ, ਛੱਡ ਦੇ।
ਹੋਰ ਯਾਰ,
ਨਾ ਮਰਨਾ ਕੁਛ ਨਹੀਂ ਹੁੰਦਾ।
ਨਾ ਸੇਵਕਾ।
ਲਿਖਿਆ ਹੀ ਤੁਹਾਡੀ ਆਪੋ ਦੀ। ਮੈਂ ਤਾਂ ਮੇਰੀ ਰੋਟੀ ਤਿੰਨਾਂ ਚੋਂ ਜਿਹੜੀ ਤੈਨੂੰ ਕਹੀ ਆ ਲੈ ਕੇ ਜਾਊਂ, ਉਹਦਾ ਵੀ ਕਰ ਹੋਣਾ, ਉਹਦਾ ਵੀ ਕਰ ਹੋਣਾ।
ਨਹੀਂ, ਉਹ ਤਾਂ ਲਿਆਣੀ ਲਿਆਣੀ।
ਉਹ ਫਿਰ ਤੈਨੂੰ ਕਹਿ ਬੈਠਾ ਮੈਂ ਤੈਨੂੰ ਤੇਰਾ ਦੀ।
ਬਸ ਉਹਦਾ ਵੀ ਨਿਬੜ ਗਿਆ।
ਨਹੀਂ ਨਹੀਂ, ਪਤਾ ਨਹੀਂ।
ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹੋ ਗਈ।
ਨਾ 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 ਨਾ, ਮੈਂ ਜਮਾ ਹੀ ਨਹੀਂ ਯਾਰ, ਨਹੀਂ ਰਾਜੂ।
ਉਰੇ ਕਰ ਰਾਜੂ ਲੈਣੀ ਸੋਹਣੀ।
ਉਹ ਨਹੀਂ ਯਾਰ, ਤੇਰੇ
ਓਏ ਖਰਚਾ ਜਰੂ ਊ ਤੇ ਆ, ਨਵੀਂ ਪੱਠ ਹੈ।
ਰਾਜੂ
ਤੇਰਾ ਦਿਮਾਗ ਹੱਲਿਆ ਹੋਇਆ ਤੇਰਾ।
ਬਾਕੀ ਚੰਗੀ ਆ। ਉਹਨਾਂ ਦਾ ਤੂੰ ਵੀ ਦੱਸੋ ਚੰਗੀ ਹੈ।
ਵਾਹ ਵਾ ਤੇਰੇ, ਜਾ
ਉਹਦਾ
ਆਹ ਤਾਂ ਮੇਮਣੇ ਦਾ ਭਾ ਹੈ, ਮੇਮਣੇ ਦੇ ਭਾ।
ਮੂਰਖਾ। ਲੈ ਜਮੀ ਨਵੀਂ ਮੇਮਨੇ ਦੇ ਭਾ ਹੈ, ਸਾਲੀ ਦੁੱਧ ਪਿਆਊਗੀ ਕਿਲੋ।
ਇਹ ਮੈਂ ਤੇ ਕੁਲੇ ਦੇ ਨਾਲ ਦੇ ਨਾਲ ਹੀ।
ਜਮੀ ਊ ਜਾ ਮੇਰੇ ਯਾਰ। ਹਾਂ ਛੱਡ ਰਾ ਵਾਰ ਵਾਰ
ਨਹੀਂ ਨਹੀਂ,
ਹੋ ਗਈ ਇਹ
ਓ ਨਾ ਪੂਰੀ ਬਾਰਾਂ ਦੀ ਹੋ ਗਈ। ਜਾ ਛੱਡ ਦੇ ਪਰੇ, ਹੜੋ ਅੱਗੇ ਆ ਵੱਢ ਦੱਦ ਪਰੇ, ਤਿੰਨ ਤਾਂ ਲੈ ਕੇ ਜਾ।
ਪੰਜਾਹ ਹੋ ਗਿਆ ਪੂਰਾ ਹਨਾ, ਬਾਰਾਂ ਤੇ ਦੋ ਘੱਟ ਚਾਲੀ ਹੋ ਗਿਆ।
ਕਿੰਨਾ ਹੋ ਗਿਆ ਬਾਈ?
ਪੰਜਾਹ ਹੋ ਗਿਆ।
ਪੂਰਾ ਪੰਜਾਹ ਹੋ ਗਿਆ।
ਹਾਂਜੀ।
ਖੁਸ਼ ਹੈ? ਤੈਂ ਕਿਹਾ ਸੀ ਵੀ ਤਾਇਆ ਤਿੰਨ ਪੰਜਾਹ ਚ ਲੈ ਜੀ, ਤੇਰੇ ਤਿੰਨੇ ਪੰਜਾਹ ਚ ਲੈ ਕੇ ਤੋਰਤੀਆਂ। ਦੱਸ ਤੇਰਾ ਕੀ ਮਾੜਾ ਕਰਿਆ ਮੈਂ?
ਤਿੰਨ
ਗਾਈਆਂ ਵਰਗੀਆਂ ਬੱਕਰੀਆਂ ਨੇ ਨਫੇ ਨਾਲ ਵੇਚਣੀਆਂ ਨੇ, ਲਾ ਉਧਰ ਨੂੰ।
ਤਿੰਨ ਹਜ਼ਾਰ ਫਾਇਦਾ ਕਰਤਾ।
ਇਹ ਬੱਕਰੀਆਂ ਨੂੰ ਭਾਅ ਕੀ ਗਈਆਂ।
ਭਾਚ ਭਾਚ ਕੋਈ ਨਜਾਇਜ਼ ਨਹੀਂ, ਬੁੜੇ ਦਾ ਸੌਦਾ ਬਾਹਲਾ ਵਧੀਆ।
ਹਾਂ,
ਇਹ ਤਾਂ ਆ ਕੇ ਬਸ ਦਾ ਪੈ ਗਈ।
ਬੱਚੇ ਲਿਆ ਲਿਆ ਬੱਚੇ।
ਅੱਛਾ ਮੈਂ ਗੱਡੀ ਚੋਈ।
ਇਹ ਤਾਂ ਜਿਹੜੀ ਰਾਜੂ ਰਾਜੂ
ਬਾਈ, ਬੱਚੇ ਕਿਤੇ ਨਹੀਂ ਤੈਨੂੰ ਮਿਲਣਗੇ।
ਬੱਕਰੀਆਂ ਦਿਖਾਈ ਬਾਈ, ਕਿਹੜੀਆਂ ਨੇ ਬੱਕਰੀਆਂ?
ਗੱਲ ਸੁਣ, ਇਹ ਤਾਂ ਜਿਹੜੀ ਦਾ ਪੈ ਗਈ, ਤੈਨੂੰ ਮੈਂ ਕਹਿ ਤਾ ਕੇ ਬੋਲਿਆ ਨੀ।
ਫੜ ਕੇ ਲਈ ਤਿੰਨੇ। ਹਾਂ, ਜਿਹੜੇ ਹੋਏ ਆ ਸੌਦਾ ਸਾਰੀਆਂ ਦਾ।
ਹੈ ਓ ਬਾਈ, ਪੰਜਾਹ ਹਜ਼ਾਰ ਦਾ ਹੋਇਆ, ਤਿੰਨ ਬੱਕਰੀਆਂ ਦੋ ਬੱਚੇ ਆ ਗਏ, ਪੰਜ ਨਾਗਾ ਕੇ ਕੀ ਮਾੜੇ ਨੇ ਬਾਈ?
ਤੇਰੇ ਸਾਹਮਣੇ ਹੋਏ।
ਦੱਸ ਕੋਈ ਮਾੜੇ ਨੇ?
ਮੇਮਣੇ ਦੇ ਭਾਅ ਗਈ ਆ ਤਾਂ ਆ ਤਾਂ ਮੇਮਣੇ ਦੇ ਭਾਅ ਗਈ ਸਤਾਰਾਂ ਹਜ਼ਾਰ ਨੂੰ ਮੇਮਣੇ ਵਿਕੀ
ਲਓ ਬਈ, ਆਹ ਬੱਕਰੀਆਂ ਦਾ ਸੌਦਾ ਹੋਇਆ ਪੰਜਾਹ ਹਜ਼ਾਰ ਦਾ ਤਿੰਨਾਂ ਦਾ।
ਹਾਂ, ਮੇਮਨਾ ਮੇਮ ਜੋੜ ਕਰ ਲੈ।
ਹਜ਼ਾਰ ਦਾ।
ਆ ਵੇਖ ਰਾਜੂ।
ਗਲਤੀ ਤੇ ਬਾਰਾਂ
ਕਿਆ ਬਾਤ ਹੈ! ਇਹਨੂੰ ਘੱਟ ਚਲਾਈ ਦੁੱਧ, ਕਿਤੇ ਲੂਆ ਦੁੱਧ ਝਾੜ ਕੇ ਮਾਰ ਦੇ, ਖਾਲੀ ਕਰ ਦੇ ਬੱਕਰੀ।
ਜਮੀ ਖਾਲੀ ਲਿਉਟੀ ਤੇ ਛੱਡੀ ਮਾਰ ਦੇਗਾ ਮੇਮਣੇ ਨੂੰ ਮਾੜਾ ਦੁੱਧ ਨਾ ਪਈ।
ਠੀਕ ਆ।
ਕਹਿ ਦੀ।
ਛੱਡ ਦੇ, ਛੱਡ ਦੇ, ਛੱਡ ਦੇ।
ਕੋਈ ਇੱਕ ਇੱਕ ਬੱਚਾ।
ਬਾਈ, ਇਹਨੂੰ ਦੁੱਧ ਨਾ ਬਾਲਾ ਪਿਆ ਤਾਂ ਪਿਆ ਹੈ ਦੁੱਧ।
ਯਾਰ
ਸਾਰੀ ਬੱਕਰੀ ਖਾਲੀ ਕਰ
ਦੇਖੀ ਮੜੇ, ਉਹ ਸਾਈਡ ਤੇ ਜਾ ਪਰਲੀ ਪਾਸੇ।
ਨਾਲੇ ਪੱਠ ਹੈ ਭੈਣ।
ਧੋ ਕੇ ਲਿਓਟੀ ਠੰਡੀ ਕਰਕੇ ਮੇਰੇ ਨਾਲ ਛੱਡੀ। ਤੈਨੂੰ ਤਰੀਕਾ ਦੱਸਦਾ।
ਇਹ ਮੁਫਤ ਦਾ ਹੈ।
ਕਿੱਧਰ ਗਿਆ?
ਤਰੀਕਾ ਇਹ ਮੁਫਤ ਦਾ ਹੈ।
ਓਏ ਤਫੀ ਹੋਈ ਲਿਓਟੀ ਨੇ ਆਪਾਂ ਭੇਡਾਂ ਦੀਆਂ ਲਿਓਟੀਆਂ ਨੀ ਠੰਡੀਆਂ ਕਰਦਾ ਸੀ ਹੱਥਾਂ 'ਚ ਡੱਬੇ ਮਾਰ ਮਾਰ ਪਾਣੀ ਦੇ ਲੇਲੇ ਲਬਾਰਾ ਦੁੱਧ ਚੌਂਕੇ ਮੋਕ ਲੱਗ ਜਾਂਦੇ ਲੇਲਿਆਂ ਨੂੰ। ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਹਜ਼ਾਰ ਹੋ ਗਿਆ ਜੀ।
ਦੋ ਢਾਈ ਵਜੇ ਅੱਗੇ ਤਿੰਨ ਵਜੇ ਦਾ।
ਠੀਕ ਆ।
ਬਾਈ, ਆਹ ਗਿਣ ਕਿੰਨੇ ਨੇ? ਲੈ ਰਾਬੜ ਲਾ ਲੈ, ਦੁਬਾਰਾ ਗਿਣਨੇ ਨੇ, ਦੁਬਾਰਾ ਗਿਣ ਲੈ।
ਨਹੀਂ ਬਾਤ ਨਹੀਂ ਯਾਰ।
ਲਓ ਵੀ, ਇੱਕ ਆਹ ਬੱਕਰੀ ਹੋਇਆ ਸੌਦਾ, ਇੱਕ
ਨਾ ਗਿਣ ਲੈ, ਦੁਬਾਰਾ ਗਿਣ ਲੈ।
ਜਾ ਤੇਰੇ
ਡੱਬੀ ਦਾ।
ਉਹ ਨਹੀਂ ਬਣਦੀ ਯਾਰ, ਤੂੰ ਕੱਲਾ ਕੱਲਾ।
ਤੇ।
ਇਹਦਾ।
ਮੈਂ ਨਹੀਂ ਜ਼ਿੰਮੇਦਾਰ ਫਿਰ।
ਨਾ।